ਕੈਬਨਿਟ ਮੰਤਰੀ ਕਟਾਰੂਚੱਕ ਨੇ ਅੱਜ ਤਾਰਾਗੜ੍ਹ ਤੋਂ ਧੋਬੜਾ ਰੋਡ ਤੇ ਨਿਰਮਾਣ ਦਾ ਕਾਰਜ ਆਰੰਭ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਅੱਜ ਤਾਰਾਗੜ੍ਹ ਤੋਂ ਰਤਨਗੜ੍ਹ, ਭਰਿਆਲ, ਲਾਹੜੀ, ਧੋਬੜਾ ਨੂੰ ਜੋੜਨ ਵਾਲੇ ਰੋਡ ਦਾ ਨੀਂਹ ਪੱਥਰ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਕਰੀਬ ਅੱਠ ਪੁਆਇੰਟ ਪੰਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਰੋਡ ਦੀ ਅਪਗ੍ਰੇਡੇਸ਼ਨ ਕੀਤੀ ਜਾਏਗੀ। ਉਹਨਾਂ ਨੇ ਨਾਲ ਹੀ ਦੱਸਿਆ ਕਿ ਅੱਠ ਪੁਆਇੰਟ ਸਤਾਨਵੇਂ ਕਿਲੋਮੀਟਰ ਲੰਬੀ ਅਤੇ ਹੁਣ ਇਸ ਰੋਡ ਤੇ ਚੌੜਾਈ ਜਿਹੜੀ ਹੈ ਉਹ ਅਠਾਰਾਂ ਫੁੱਟ ਕੀਤੀ ਜਾ ਰਹੀ ਹੈ। ਮਾਨ ਸਰਕਾਰ ਹਰ ਪਿੰਡ ਨੂੰ, ਹਰ ਸ਼ਹਿਰ ਨੂੰ ਸੁਖਦ ਆਵਾਜਾਈ ਦੀ ਸੁਗਾਤਾਂ ਦੇ ਰਹੀ ਹੈ। ਉੱਥੇ ਵਿਧਾਨ ਸਭਾ ਹਲਕਾ ਭੋਆ ਦੇ ਦੋ ਰੋਡ, ਦੀਨਾਨਗਰ ਤੋਂ ਘਰੋਟਾ ਅਤੇ ਤਾਰਾਗੜ੍ਹ ਤੋਂ ਧੋਬੜਾ ਰੋਡ ਦਾ ਨਿਰਮਾਣ ਦੋ ਵੱਡੇ ਵਿਕਾਸ ਕਾਰਜ ਹਨ। ਉਹਨਾਂ ਨੇ ਕਿਹਾ ਕਿ ਇਸ ਰੋਡ ਤੋਂ ਪਿੰਡ ਧੋਬੜਾ ਤੋਂ ਤਾਰਾਗੜ੍ਹ ਵਾਇਆ ਭਰਿਆਲ, ਰਤਨਗੜ੍ਹ ਦੀ ਆਵਾਜਾਈ ਨੂੰ ਹੋਰ ਵੀ ਸੁਖਾਲੀ ਹੋਵੇਗੀ ਅਤੇ ਲੋਕਾਂ ਨੂੰ ਜਿਹੜਾ ਕਿ ਮੁਸ਼ਕਿਲਾਂ ਦਾ ਜੋ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਹੁਣ ਉਹਨਾਂ ਦੀਆਂ ਮੁਸ਼ਕਿਲਾਂ ਦੇ ਵਿੱਚ ਨਿਜਾਤ ਹੋਏਗੀ।
ਕੀ ਕਹਿਣਾ ਤੁਹਾਡਾ ਇਸ ਬਾਰੇ?
ਅ, ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਖੁੱਲੇ ਮਨ ਦੇ ਨਾਲ ਅ, ਮੈਨੂੰ ਅ, ਸੜਕਾਂ ਦੇ ਲਈ ਪੈਸੇ ਦਿੱਤੇ ਆ। ਸੋ ਮੈਂ ਅੱਜ ਇੱਕ ਵਾਰ ਫਿਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਦਾ ਇੱਕ ਦੂਜੀ ਲਾਈਫ ਲਾਈਨ ਇੱਕ ਦੂਜੀ ਲਾਈਫ ਲਾਈਨ ਜਿਹੜਾ ਰੋਡ ਤਾਰਾਗੜ੍ਹ ਤੋਂ ਰਤਨਗੜ੍ਹ ਅ, ਵਾਇਆ ਭਰਿਆਲ ਲਾਹੜੀ ਤੇ ਅਪ ਟੂ ਧੋਬੜਾ, ਇਹ ਰੋਡ ਅੱਜ ਅ, ਇਹਦਾ ਨੀਂਹ ਪੱਥਰ ਰੱਖਿਆ ਬਣਾਉਣ ਦੇ ਲਈ। ਸੋ ਸਭ ਤੋਂ ਪਹਿਲਾਂ ਅ, ਇਲਾਕੇ ਭਰ ਦੇ ਜਿੰਨੇ ਵੀ ਅੱਜ ਲੋਕ ਆਏ ਨੇ, ਉਹਨਾਂ ਸਭ ਨੂੰ ਮੁਬਾਰਕਾਂ, ਵਧਾਈਆਂ। ਸੋ ਅ, ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਵੀ ਇਹ ਜਿਹੜਾ ਰੋਡ ਜੋ ਲੋਕਾਂ ਦੱਸਿਆ ਕਿ ਲਗਭਗ ਅਠਾਰਾਂ ਵੀਹ ਸਾਲ ਪਹਿਲਾਂ ਇਹ ਰੋਡ ਬਣਿਆ ਸੀਗਾ ਔਰ ਇਸ ਅ, ਰੋਡ ਦੀ ਇੰਨੀ ਮਾੜੀ ਹਾਲਤ ਸੀਗੀ ਕਿ ਲੋਕਾਂ ਨੇ ਰਾਹ ਬਦਲ ਲਏ ਸਨ। ਜੋ ਲੋਕਾਂ ਦੀ ਅ, ਵੱਡੀ ਡਿਮਾਂਡ ਸੀਗੀ।